ਕਾਂਗਰਸ 'ਚ ਵੱਡੀ ਹਲਚਲ, ਰਾਹੁਲ ਗਾਂਧੀ ਨੇ ਦਿੱਲੀ ਸੱਦੇ ਵੜਿੰਗ, ਬਾਜਵਾ, ਰੰਧਾਵਾ ਤੇ ਚੰਨੀ ਸਣੇ ਵੱਡੇ ਲੀਡਰ। ਨਵੇਂ ਪ੍ਰਧਾਨ ਨੂੰ ਲੈ ਕੇ ਹੋ ਸਕਦਾ ਹੈ ਕੋਈ ਵੱਡਾ ਫੈਸਲਾ। ਕਾਂਗਰਸ ਦੇ ਵਿੱਚ ਵੱਡੀ ਹਲਚਲ ਵਿਖਾਈ ਦਿੱਤੀ ਹੈ। ਅਚਾਨਕ ਦਿੱਲੀ ਦੇ ਲਈ ਵੱਡੇ ਆਗੂਆਂ ਨੂੰ ਜਿਹੜਾ ਬੁਲਾ ਲਿਆ ਗਿਆ ਹੈ, ਦਿੱਲੀ ਆਉਣ ਦੇ ਲਈ ਸੱਦੇ ਭੇਜੇ ਗਏ ਨੇ। ਅਚਾਨਕ ਰਾਹੁਲ ਗਾਂਧੀ ਨੇ ਮੀਟਿੰਗ ਸੱਦੀ ਹੈ ਤੇ ਕਿਆਸ ਅਰਾਈਆਂ ਕਈ ਅਹਿਮ ਲੱਗ ਰਹੀਆਂ ਨੇ। ਕਿਆਸ ਅਰਾਈਆਂ ਲੱਗ ਰਹੀਆਂ ਨੇ ਕਿ ਨਵੇਂ ਪ੍ਰਧਾਨ ਨੂੰ ਲੈ ਕੇ, ਧੜੇਬੰਦੀ ਖਤਮ ਕਰਨ ਨੂੰ ਲੈ ਕੇ ਚਰਚਾ ਹੋ ਸਕਦੀ ਹੈ, ਵਿਚਾਰ ਲਏ ਜਾ ਸਕਦੇ ਹੈ ਤੇ ਜਿਹੜਾ ਦੋਵੇਂ ਤਿੰਨੇ ਧੜਿਆਂ ਨੂੰ ਇਕੱਠੇ ਕਰਨ ਦੇ ਲਈ ਨਵੀਂ ਸਕੀਮ ਤੇ ਫਾਰਮੂਲਾ ਲਾਇਆ ਜਾ ਸਕਦਾ ਹੈ। ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਕਾਂਗਰਸ ਦੇ ਅੰਦਰ ਚੱਲ ਕੀ ਰਿਹਾ ਹੈ? ਕਾਂਗਰਸ ਦੇ ਅੰਦਰ ਹਰ ਕੋਈ ਮੁੱਖ ਮੰਤਰੀ ਬਣਨ ਜਾਂ ਫਿਰ ਘੱਟੋ ਘੱਟ ਪ੍ਰਧਾਨ ਬਣਨ ਦੇ ਲਈ ਜਿਹੜੀ ਆ ਉਹ ਚਾਰਾਜੋਈਆਂ ਤਾਂ ਕਰ ਰਿਹਾ। ਕਾਂਗਰਸ ਦੇ ਚੋਟੀ ਦੇ ਲੀਡਰ ਜਿੰਨੇ ਵੀ ਨੇ, ਉਹ ਸਾਰਿਆਂ ਦੀਆਂ ਆਪਣੀਆਂ ਆਪਣੀਆਂ ਇੱਛਾਵਾਂ ਨੇ, ਆਪਣੀਆਂ ਆਪਣੀਆਂ ਦਿਲਚਸਪੀਆਂ ਨੇ ਤੇ ਜਿਹਨੂੰ ਲੈ ਕੇ ਉਹ ਲਗਾਤਾਰ ਸਰਗਰਮ ਨੇ। ਇਸੇ ਕਾਰਨ ਪੰਜਾਬ 'ਚ ਵੱਡੇ ਪੱਧਰ ਦੇ ਉੱਤੇ ਧੜੇਬੰਦੀ ਜਿਹੜੀ ਉੱਭਰੀ ਹੈ। ਹੁਣ ਇਸ ਧੜੇਬੰਦੀ ਦਾ ਹੱਲ ਕੱਢਣ ਦੇ ਲਈ ਕਿਹਾ ਜਾਂਦਾ ਹੈ ਕਿ ਅੱਜ ਰਾਹੁਲ ਗਾਂਧੀ ਨੇ 5 ਵਜੇ ਦਿੱਲੀ ਦੇ ਵਿੱਚ ਵੱਡੇ ਆਗੂਆਂ ਦੀ ਮੀਟਿੰਗ ਸੱਦੀ ਹੈ। ਸਾਰੇ ਵੱਡੇ ਆਗੂ ਸੱਦ ਲਏ ਗਏ ਨੇ। ਸੋਰਸਸ ਦੇ ਅਨੁਸਾਰ ਇਹ ਖਬਰ ਆ ਰਹੀ ਹੈ ਕਿ ਜਿੰਨੇ ਵੀ ਵੱਡੇ ਆਗੂ ਸੀ, ਜਿੰਨੇ ਵੀ ਪਹਿਲੀ ਕਤਾਰ ਦੇ ਆਗੂ ਨੇ, ਵਨ ਟੀਅਰ ਦੇ, ਫਸਟ ਈਅਰ ਦੇ ਆਗੂ ਨੇ, ਉਹ ਸਾਰੇ ਦਿੱਲੀ ਸੱਦੇ ਗਏ ਨੇ। ਪਹਿਲੀ ਕਤਾਰ ਦੇ ਸਾਰੇ ਆਗੂ ਉੱਥੇ ਮੌਜੂਦ ਹੋਣਗੇ ਤੇ ਰਾਹੁਲ ਗਾਂਧੀ ਇਕੱਠਿਆਂ ਨੂੰ ਵੀ ਸੁਣ ਸਕਦੇ ਨੇ ਤੇ 1 ਟੂ 1 ਯਾਨੀ ਕਿ ਇਕੱਲੇ ਇਕੱਲੇ ਨਾਲ ਵੀ ਗੱਲ ਕਰ ਸਕਦੇ ਨੇ, ਐਸੇ ਖਦਸ਼ੇ ਪ੍ਰਗਟਾਏ ਜਾ ਰਹੇ। ਜੋ ਮੀਡੀਆ ਦੇ ਹਵਾਲੇ ਨਾਲ ਖਬਰਾਂ ਆ ਰਹੀਆਂ ਨੇ, ਜੋ ਸੋਰਸਸ ਵੀ ਜਿਨ੍ਹਾਂ ਵੱਲ ਇਸ਼ਾਰਾ ਕਰਦੇ ਨੇ ਕਿ ਪਹਿਲੀ ਗੱਲ ਇਸ ਮੀਟਿੰਗ ਦੇ ਵਿੱਚ ਮੁੱਦਾ ਇਹ ਰਹੇਗਾ ਕਿ ਜਿਹੜੀ ਧੜੇਬੰਦੀ ਹੈ ਤੇ ਜਿਹੜੀ ਧੜੇਬੰਦੀ ਜਾਣ ਕੇ ਉਭਾਰੀ ਜਾ ਰਹੀ ਹੈ, ਉਸ ਧੜੇਬੰਦੀ ਨੂੰ ਰੋਕਿਆ ਜਾਵੇ, ਬੰਦ ਕੀਤਾ ਜਾਵੇ। ਜਿਹੜੀ ਮੀਡੀਆ ਦੇ ਵਿੱਚ ਫਾਲਤੂ ਦੀ ਬਿਆਨਬਾਜ਼ੀ, ਪੱਤਰਕਾਰਾਂ ਨੂੰ ਸੱਦ ਕੇ ਇੰਟਰਵਿਊਆਂ ਦੇ ਕੇ ਜਿਹੜਾ ਮਾਹੌਲ ਬਣਾਇਆ ਜਾ ਰਿਹਾ ਕਾਂਗਰਸ ਦੇ ਅੰਦਰ, ਉਹਨੂੰ ਰੋਕਿਆ ਜਾਵੇ ਤੇ ਉਸ ਨੂੰ ਰੋਕਣ ਦੇ ਲਈ ਕੋਈ ਫਾਰਮੂਲਾ ਵੀ ਆ ਸਕਦਾ ਕਿ ਤੁਸੀਂ ਮੀਡੀਆ ਦੇ ਵਿੱਚ ਆਹ ਗੱਲਾਂ ਨਹੀਂ ਕਹੋਗੇ ਜਾ ਕੇ, ਤੇ ਉਹਦਾ ਜਵਾਬ ਦੇਣ ਤੋਂ ਵੀ ਬਚਿਆ ਜਾਵੇ, ਐਸੀ ਗੱਲ ਹੋ ਸਕਦੀ ਹੈ। ਤੇ ਜਿਹੜੇ ਗਿਲੇ ਸ਼ਿਕਵੇ ਨੇ ਇੱਕ ਦੂਜੇ ਦੇ ਨਾਲ, ਜਿਹੜੇ ਮਨ ਮੁਟਾਵ ਨੇ, ਜਿਹੜੀਆਂ ਮੁੱਖ ਮੰਤਰੀ ਬਣਨ ਦੇ ਕਰਕੇ ਜਿਹੜੀਆਂ ਲਾਲਸਾਵਾਂ ਪੈਦਾ ਹੋ ਚੁੱਕੀਆਂ ਨੇ, ਜਿਹਦੇ ਕਰਕੇ ਜਿਹੜੇ ਦੋਸਤ ਸੀ ਉਹ ਦੁਸ਼ਮਣ 'ਚ ਬਦਲ ਗਏ। ਚੰਗਾ ਭਲਾ ਮਿੱਤਰ ਜਿਹੜਾ ਕੋਲ ਨਾਲ ਬਹਿ ਕੇ ਰੈਲੀ ਦੇ ਵਿੱਚ ਚਾਹ ਪੀਂਦਾ ਸੀ, ਰੋਟੀ ਖਾਂਦਾ ਸੀ, ਉਹ ਸ਼ਰੀਕ ਬਣ ਗਿਆ। ਜਿਹੜੇ ਸਿਆਸੀ ਸ਼ਰੀਕ ਨੇ, ਇਹ ਸ਼ਰੀਕੇਬਾਜ਼ੀ ਘਟਾਉਣ ਦੇ ਲਈ ਹਾਈ ਕਮਾਂਡ ਦੀ ਪਹਿਲੀ ਤਰਜੀਹ ਇਹ ਹੋਊਗੀ ਤੇ ਹਾਈ ਕਮਾਂਡ ਦੇ ਕੋਲੇ ਇਹਨਾਂ ਸਾਰਿਆਂ ਦੀਆਂ ਰਿਪੋਰਟਾਂ ਨੇ।
ਇਹਨਾਂ ਸਾਰਿਆਂ ਦੀਆਂ ਰਿਪੋਰਟਾਂ ਨੇ, ਕੌਣ ਕੀ ਕਰ ਰਿਹਾ, ਕੌਣ ਕੀ ਨਹੀਂ ਕਰ ਰਿਹਾ, ਕੌਣ ਕਿਹਨੂੰ ਠਿੱਬੀ ਲਾਉਣ ਦੀ ਕੋਸ਼ਿਸ਼ 'ਚ ਹੈ, ਕਿਹੜਾ ਕਿਹਨੂੰ ਠਿੱਬੀ ਲਾਉਣ ਦੀ ਕੋਸ਼ਿਸ਼ 'ਚ ਹੈ, ਕਿਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਹਾਈ ਕਮਾਂਡ ਦੇ ਕੋਲ ਨੇ, ਕਿਉਂਕਿ ਇਸ ਤੋਂ ਪਹਿਲਾਂ ਭੁਪੇਸ਼ ਬਘੇਲ ਦੇ ਨਾਲ ਵੀ ਮੀਟਿੰਗਾਂ ਇਹਨਾਂ ਦੀਆਂ ਹੋ ਚੁੱਕੀਆਂ ਨੇ ਤੇ ਕਈ ਹੋਰ ਆਗੂ ਜਿਹਦੇ ਵਿੱਚ ਸਹਿ ਇੰਚਾਰਜ ਨੇ ਜਿਹੜੇ ਇੱਥੋਂ ਦੇ, ਉਹਨਾਂ ਦੇ ਨਾਲ, ਤੇ ਇਸੇ ਨਾਲ ਹੀ ਜਿਹੜੇ ਇੱਥੇ ਮੌਜੂਦ ਆਗੂ ਨੇ ਵੱਡੇ, ਖਾਸ ਕਰਕੇ ਗਾਂਧੀ ਪਰਿਵਾਰ ਦੇ ਨਜ਼ਦੀਕ ਪੰਡਿਤ ਕਿਸ਼ੋਰੀ ਲਾਲ, ਉਹਨਾਂ ਦੇ ਨਾਲ ਵੀ ਮੀਟਿੰਗਾਂ ਹੋ ਚੁੱਕੀਆਂ ਨੇ ਤੇ ਉਹਨਾਂ ਨੇ ਵੀ ਰਿਪੋਰਟਾਂ ਬਣਾ ਕੇ ਦੇ ਦਿੱਤੀਆਂ ਨੇ। ਮੈਂ ਤੁਹਾਨੂੰ ਇੱਕ ਵਾਰ ਪਹਿਲਾਂ ਵੀ ਦੱਸਿਆ ਸੀ ਕਿ ਕਿਸ਼ੋਰੀ ਲਾਲ ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਪੰਜਾਬ ਦੇ ਵਿੱਚ ਕੀ ਚੱਲ ਰਿਹਾ, ਕਿਹੜਾ ਆਗੂ ਦੂਜੀ ਪਾਰਟੀ 'ਚ ਜਾ ਕੇ ਸਾਨੂੰ ਠਿੱਠ ਕਰਦਾ ਰਿਹਾ, ਦੁਬਾਰਾ ਪਾਰਟੀ 'ਚ ਆਉਣਾ ਚਾਹੁੰਦਾ ਹੈ ਜਾਂ ਆ ਚੁੱਕਿਆ, ਉਹਦੇ ਬਾਰੇ ਰਿਪੋਰਟਾਂ ਦੇਣੀਆਂ ਤੇ ਓਵਰਆਲ ਇਹ ਚਾਹੁੰਦੇ ਕੀ ਨੇ ਪੰਜਾਬ ਦੇ ਕਾਂਗਰਸੀ, ਉਹ ਸਾਰੀ ਰਿਪੋਰਟ ਹਾਈ ਕਮਾਂਡ ਨੂੰ ਦੇਣੀ, ਉਹ ਪਹੁੰਚ ਚੁੱਕੀ ਹੈ। ਤੇ ਦੂਜੀ ਕਮੋਬੇਸ਼ ਚਰਚਾ ਇਹ ਹੈ ਕਿ ਪ੍ਰਧਾਨ ਨੂੰ ਲੈ ਕੇ ਕਿ ਦੇਖੋ ਜਦੋਂ ਸਮਝੌਤਾ ਹੋਵੇਗਾ, ਹੁਣ ਐਡੀ ਛੇਤੀ ਦੂਜਾ ਧੜਾ ਤਾਂ ਮੰਨ ਨਹੀਂ ਜਾਏਗਾ ਕਿ ਅਸੀਂ ਰਾਜਾ ਵੜਿੰਗ ਦੀ ਪ੍ਰਧਾਨਗੀ 'ਚ ਚੱਲਣ ਦੇ ਲਈ ਤਿਆਰ ਹਾਂ, ਕਿਉਂਕਿ ਰਾਜਾ ਵੜਿੰਗ ਦੀ ਲੋਕ ਸਭਾ ਚੋਣਾਂ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਖਿਲਾਫ ਇੱਕ ਗਰੁੱਪ ਜਿਹੜਾ ਬਕਾਇਦਾ ਉਹਨਾਂ ਦੇ ਮਨਮੁਟਾਵ ਜਿਹੜੇ ਆ ਕੁਝ ਗੱਲਾਂ ਨੂੰ ਲੈ ਕੇ ਉਹ ਚੱਲ ਰਹੇ ਆ। ਤੇ ਰਾਜਾ ਵੜਿੰਗ ਬਾਰੇ ਹਾਈ ਕਮਾਂਡ ਪਹਿਲਾਂ ਹੀ ਤੈਅ ਕਰ ਚੁੱਕੀ ਹੈ ਕਿ ਸਾਡੇ ਲਈ ਹੁਣ ਰਾਜਾ ਵੜਿੰਗ ਨੂੰ ਬਦਲਣਾ ਜ਼ਰੂਰੀ ਹੈ, ਪਰ ਉਹਦੇ ਲਈ ਸਹੀ ਵਿਕਲਪ ਜਿਹੜਾ ਸਹੀ ਆਪਸ਼ਨ ਹੈ ਜਿਹੜਾ ਉਹ ਉਹਨਾਂ ਦੇ ਕੋਲੇ ਫਿਲਹਾਲ ਉਹਨਾਂ ਨੂੰ ਦਸਤਿਆਬ ਨਹੀਂ ਹੈਗਾ, ਉਹਨਾਂ ਨੂੰ ਨਹੀਂ ਮਿਲ ਰਿਹਾ। ਇਹੀ ਗੱਲ ਹੈ ਕਿ ਜਿਹਦੇ ਕਰਕੇ ਹੁਣ ਤੱਕ ਇਹ ਟਕਰਾਅ ਜਿਹੜਾ ਹੈ ਸਿਖਰ ਤੇ ਚਲੇ ਗਿਆ, ਕੋਈ ਵੀ ਪਿੱਛੇ ਹਟਣ ਲਈ ਤਿਆਰ ਨਹੀਂ ਸੀ। ਰਾਜਾ ਵੜਿੰਗ ਦੇ ਨਾਂ ਤੇ ਕੀ ਕੰਸੈਂਸਸ ਸਹਿਮਤੀ ਬਣ ਪਾਉਂਦੀ ਹੈ, ਇਹ ਕਾਫੀ ਮੁਸ਼ਕਲ ਹੈ। ਇਸ ਕਰਕੇ ਚਰਚਾ ਇਹ ਹੋ ਸਕਦੀ ਹੈ ਕਿ ਕੁਛ ਨਾਂ ਲਏ ਜਾਣ ਵੀ ਆਹ ਫਲਾਨਾ ਜੀ, ਧਮਕਾਨਾ ਜੀ, ਜਿਹੜੇ ਬੰਦੇ ਦੋਵੇਂ ਧੜਿਆਂ ਦੇ ਵਿਚਕਾਰ ਸੁਲ੍ਹਾ ਕਰਾਉਣ ਦੀ ਜੁਰਤ ਵੀ ਰੱਖਦਾ ਹੋਵੇ ਤੇ ਜਿਹੜਾ ਦੋਵੇਂ ਧੜਿਆਂ ਨੂੰ ਜਿਹੜਾ ਉਹ ਨੱਥ ਪਾਉਣ ਦੀ ਵੀ ਹਿੰਮਤ ਰੱਖਦਾ ਹੋਵੇ, ਉਸੇ ਬੰਦੇ ਨੂੰ ਤਲਾਸ਼ਿਆ ਜਾ ਸਕਦਾ। ਇਹ ਤੋਂ ਇਹ ਹੈ ਕਿ ਰਾਜਾ ਵੜਿੰਗ ਦੀ ਛੁੱਟੀ ਹੋ ਸਕਦੀ ਹੈ ਤੇ ਨਵੇਂ ਪ੍ਰਧਾਨ ਬਾਰੇ ਫੈਸਲਾ ਹੋ ਸਕਦਾ। ਹੁਣ ਇਸ ਸਾਰੇ ਕਾਸੇ ਨੂੰ ਦੇਖਿਆ ਜਾਵੇ, ਦੋਵੇਂ ਧੜੇ ਲਕੀਰ ਖਿੱਚ ਕੇ ਚੱਲ ਰਹੇ ਨੇ। ਕਾਂਗਰਸ ਨੇ ਹੇਠ ਉੱਤੇ ਰੈਲੀਆਂ ਕੀਤੀਆਂ, ਮਲੇਰਕੋਟਲਾ ਹੋਈ, ਮੁਕੇਰੀਆਂ ਹੋਈ, ਤਰਨਤਾਰਨ ਚ ਪ੍ਰਪੋਜ਼ਡ ਹੈ ਵੋਟ ਚੋਰੀ ਵਾਲੀ ਰੈਲੀ। ਇਹਨਾਂ ਸਾਰੀਆਂ ਰੈਲੀਆਂ 'ਚ ਜਿਹੜਾ ਦੂਜਾ ਧੜਾ ਹੈ, ਜਿਹੜਾ ਪ੍ਰਗਟ ਸਿੰਘ, ਰਾਣਾ ਗੁਰਜੀਤ, ਆਸ਼ੂ ਹੁਣਾਂ ਵਾਲਾ ਧੜਾ ਹੈ, ਉਹਨੂੰ ਗੈਰ ਹਾਜ਼ਰ ਰੱਖਿਆ ਗਿਆ ਜਾਂ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਇਗਨੋਰ ਕੀਤਾ ਗਿਆ, ਨਕਾਰਿਆ ਗਿਆ। ਤੁਸੀਂ ਮੁਕੇਰੀਆਂ ਵਾਲੀ ਰੈਲੀ ਦੇਖ ਲਓ, ਤੁਸੀਂ ਕੁਲਬੀਰ ਜੀਰੇ ਨੂੰ ਜਿੰਨੀ ਮਹੱਤਤਾ ਉਸ ਰੈਲੀ 'ਚ ਮਿਲਦੀ ਦੇਖੀ, ਮੈਨੂੰ ਲੱਗਦਾ ਇੰਝ ਸੀਗਾ ਕਿ ਕੁਲਬੀਰ ਜੀਰਾ ਮੁੱਖ ਮੰਤਰੀ ਦੇ ਦਾਅਵੇਦਾਰ ਹੁੰਦੇ ਆ, ਜਿਵੇਂ ਕਿ ਇਹਨਾਂ ਨੇ ਮੁੱਖ ਮੰਤਰੀ ਬਣਨਾ ਜੀ, ਇਹਨਾਂ ਦੇ ਆਲੇ ਦੁਆਲੇ ਹੋ ਜਾਓ ਸਾਰੇ ਜਾਣੇ, ਉਸ ਤਰ੍ਹਾਂ ਦੀ ਸਥਿਤੀ ਸੀ। ਵੜਿੰਗ, ਬਾਜਵਾ ਤੇ ਰੰਧਾਵਾ ਤਿੰਨੇ ਜੱਟਾਂ ਦੀ ਤਿੱਕੜੀ ਕਈਆਂ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਤੇ ਇਸੇ ਕਰਕੇ ਪੰਜਾਬ ਦੇ ਹਰ ਹਲਕੇ ਦੇ ਵਿੱਚ ਇਹਨਾਂ ਦੇ ਇਸੇ ਚੱਕਰ ਕਰਕੇ ਜਿੱਥੇ ਸਥਾਪਿਤ ਲੀਡਰ ਵੀ ਸੀ, ਜਿੱਥੇ ਪਤਾ ਹੈ ਕਿ ਇਸ ਪਰਿਵਾਰ ਕੋਲੇ ਜਾਂ ਇਸ ਲੀਡਰ ਨੂੰ ਹੀ ਟਿਕਟ ਮਿਲਣੀ ਹੈ, ਉੱਥੇ ਵੀ ਕਈ ਦਾਅਵੇਦਾਰ ਹੋ ਗਏ। ਚਲੋ ਕੁਝ ਹਲਕੇ ਤਾਂ ਖਾਲੀ ਸੀ, ਮੰਨ ਲਿਆ ਜਾਂਦਾ ਕਿ ਧੂਰੀ ਹਲਕਾ ਖਾਲੀ ਹੋ ਗਿਆ, ਉੱਥੇ ਨਵੇਂ ਮੁੰਡੇ ਦੋ ਉੱਭਰੇ, ਗੋਲਡੀ ਆ ਗਏ ਵਾਪਸ, ਤਿੰਨ ਦਾਅਵੇਦਾਰ ਹੋ ਗਏ, ਇਹ ਗੱਲ ਮੰਨ ਲਈ ਜਾਂਦੀ ਹੈ। ਇਸੇ ਤਰ੍ਹਾਂ ਨਾਲ ਅਮਰਗੜ੍ਹ ਹਲਕਾ ਹੈ, ਖਾਲੀ ਹੋ ਗਿਆ, ਸੁਨਾਮ ਹਲਕਾ ਹੈ, ਮੈਂ ਸੰਗਰੂਰ ਦੇ ਹਲਕੇ ਤੁਸੀਂ ਇਹ ਦੇਖ ਲਓ। ਇਸ ਤੋਂ ਇਲਾਵਾ ਹੋਰ ਵੀ ਮਾਝੇ ਦੇ ਅੰਦਰ ਵੀ ਇਹੀ ਪੋਜੀਸ਼ਨ ਹੈ, ਬਾਕੀ ਥਾਵੇਂ ਵੀ ਲਗਭਗ ਅਜਿਹੀਆਂ ਹੀ ਪੋਜੀਸ਼ਨਾਂ ਜਿਹੜੀਆਂ ਨੇ ਉਹ ਨੇ ਕਿ ਹਰ ਹਲਕੇ 'ਚ ਇੱਕ ਤੋਂ ਵਧੇਰੇ ਦਾਅਵੇਦਾਰ ਨੇ। ਤੇ ਉਹ ਦਾਅਵੇਦਾਰ ਇਸੇ ਕਰਕੇ ਨੇ ਕਿ ਜੀ ਮੈਂ ਫਲਾਨੇ ਦੇ ਧੜੇ 'ਚੋਂ ਆਉਣਾ, ਮੈਨੂੰ ਫਲਾਨਾ ਟਿਕਟ ਦਵਾ ਲਿਆਊਗਾ, ਮੈਂ ਧਮਕਾਨੇ ਦੇ ਧੜੇ 'ਚੋਂ ਆਉਣਾ। ਨਹੀਂ ਤਾਂ ਇਹ ਗੱਲ ਕਹੀ ਗਈ ਹੈ ਕਿ ਤੂੰ ਜ਼ੋਰ ਤਾਂ ਲਾ, ਇਹਨੂੰ ਤਾਂ ਠਿੱਬੀ ਲਾਈਏ, ਜੇ ਟਿਕਟ ਨਹੀਂ ਵੀ ਮਿਲੂਗੀ ਜਾਂ ਤਾਂ ਹਰਾ ਦਾਂਗੇ, ਜਾਂ ਜੇ ਜਿੱਤ ਵੀ ਗਿਆ ਤਾਂ ਆਪਾਂ ਤੈਨੂੰ ਕੋਈ ਵਧੀਆ ਅਹੁਦਾ ਦੇ ਦਾਂਗੇ। ਯਾਨੀ ਕਿ ਐਸੀ ਪੋਜੀਸ਼ਨ ਕੀਤੀ ਗਈ। ਇਹ ਨੁਕਸਾਨਦੇਹ ਤਾਂ ਕਾਂਗਰਸ ਲਈ ਵੀ ਹੈ, ਇਹ ਜਿਹੜੀ ਇਹ ਤਿਕੜੀ ਗੇਮ, ਹਾਲਾਂਕਿ ਐ ਨਹੀਂ ਹੈਗਾ ਕਿ ਦੂਜਾ ਧੜਾ ਇਸ ਤੋਂ ਬਰੀ ਹੈ, ਪਰ ਜ਼ਿੰਮੇਵਾਰੀ ਇਹਨਾਂ ਤੇ ਬਹੁਤ ਹੀ ਸੀ। ਇੱਕ ਵਿਧਾਨ ਸਭਾ 'ਚ ਵਿਰੋਧੀ ਧਿਰ ਦਾ ਆਗੂ, ਇੱਕ ਲੋਕ ਸਭਾ ਦਾ ਮੈਂਬਰ ਤੇ ਸਾਬਕਾ ਉਪ ਮੁੱਖ ਮੰਤਰੀ ਤੇ ਕਾਂਗਰਸ ਦੀ ਆਲ ਇੰਡੀਆ ਕਾਂਗਰਸ ਕਮੇਟੀ ਦਾ ਜਨਰਲ ਸਕੱਤਰ, ਦੂਜਾ ਪੰਜਾਬ ਦਾ ਪ੍ਰਧਾਨ, ਇਹਨਾਂ ਨੇ ਧੜੇਬੰਦੀ ਨੂੰ ਰੋਕਣਾ ਸੀ। ਸਗੋਂ ਇਹਨਾਂ ਨੇ ਅੱਗੇ ਹੋ ਕੇ ਧੜੇਬੰਦੀ ਨੂੰ ਲੀਡ ਕੀਤਾ ਕਿ ਹਾਂ ਠੀਕ ਆ, ਫਿਰ ਅਸੀਂ ਵੀ, ਯਾਨੀ ਕਿ ਉਸ ਪੋਜੀਸ਼ਨ 'ਚ ਜਾਂਦਿਆਂ ਜਾਂਦਿਆਂ ਹੁਣ ਹਰ ਹਲਕੇ 'ਚ ਇੱਕ ਤੋਂ ਵਧੇਰੇ ਦਾਅਵੇਦਾਰ ਨੇ, ਜਿਹਦੇ ਕਰਕੇ ਮਸਲਾ ਇਹ ਹੈ ਕਿ ਕਾਂਗਰਸੀ ਜਿਹਨੂੰ ਟਿਕਟ ਨਾ ਮਿਲੀ ਉਹ ਦੂਜੇ ਨੂੰ ਹਰਾਉਣ ਦੇ ਲਈ ਚਾਰਾਜੋਈ ਤਾਂ ਕਰੂਗਾ। ਤੁਸੀਂ ਸਾਰੇ ਹਲਕੇ ਕੱਢ ਕੇ ਦੇਖ ਲਓ, ਮਾਲਵੇ ਦੇ ਹਲਕੇ ਤਾਂ ਖਾਸ ਕਰਕੇ, ਇਹ ਇਹਨਾਂ ਦੇ ਆਪਣੇ ਮੁਕਤਸਰ ਹਲਕਾ ਆ, ਉੱਥੇ ਵੀ ਇਹੀ ਲਗਭਗ ਕਮੋਬੇਸ਼ ਇਹੀ ਪੋਜੀਸ਼ਨ ਹੈ। ਬਠਿੰਡਾ ਜ਼ਿਲ੍ਹਾ, ਉੱਥੇ ਵੀ ਹਰ ਹਲਕੇ 'ਚ ਕਮੋਬੇਸ਼ ਅਜਿਹੀ ਸਥਿਤੀ ਬਣਦੀ ਨਜ਼ਰ ਆਉਂਦੀ ਹੈ। ਮਾਨਸਾ ਉੱਥੇ ਵੀ, ਬਰਨਾਲਾ ਉੱਥੇ ਵੀ, ਯਾਨੀ ਕਿ ਸਾਰੇ ਕਿਤੇ ਇਹੀ ਪੋਜੀਸ਼ਨ ਹੈ। ਮਲੇਰਕੋਟਲਾ, ਅਮਰਗੜ੍ਹ, ਜਿੰਨੇ ਕੁ ਵੀ ਇਹ ਸਾਰੇ ਹਲਕੇ ਹੈ, ਇੱਥੇ ਹੁਣ ਇੱਕ ਵਿਅਕਤੀ ਇੱਕ ਵਿਅਕਤੀ ਵਿਸ਼ੇਸ਼ ਨੂੰ ਚੱਕੀ ਫਿਰਦੇ ਆ। ਅਮਰਗੜ੍ਹ ਹਲਕੇ 'ਚ ਪਹਿਲਾਂ ਕਿਸੇ ਹੋਰ ਦੀ ਪਿੱਠ ਤੇ ਸੀਗੇ ਰਾਜਾ ਵੜਿੰਗ ਹੋਣੀ, ਕੱਲ੍ਹ ਕਿਸੇ ਹੋਰ ਦੀ ਪਿੱਠ ਤੇ ਨਜ਼ਰ ਆਏ। ਯਾਨੀ ਕਿ ਇਹ ਸਾਰੀ ਉਲਝਣ ਹੈ ਜਿਹੜੀ ਕਾਂਗਰਸ ਨੂੰ ਆਉਂਦੇ ਦਿਨਾਂ ਦੇ ਵਿੱਚ ਨੁਕਸਾਨ ਦੇ ਸਕਦੀ ਹੈ। ਤੇ ਕਾਂਗਰਸੀ ਸ਼ਾਇਦ ਇਸ ਗੱਲ ਨੂੰ ਸਮਝਦੇ ਨੇ ਜਾਂ ਨਹੀਂ, ਮੈਨੂੰ ਇਹ ਨਹੀਂ ਲੱਗਦਾ ਕਿ ਮੇਰੇ ਤੋਂ ਤਾਂ ਬਹੁਤ ਤੀਖਣ ਬੁੱਧੀ ਦੇ ਮਾਲਕ ਨੇ ਸਾਰੇ ਆਗੂ, ਉਹਨਾਂ ਨੂੰ ਇਹ ਗੱਲ ਦਾ ਤਾਂ ਪਤਾ ਹੀ ਹੋਵੇਗਾ ਕਿ ਸਾਡਾ ਇਹਦੇ ਨਾਲ ਨੁਕਸਾਨ ਹੋ ਰਿਹਾ ਹੈ। ਕੁੱਲ ਮਿਲਾ ਕੇ ਜਿਹੜੀ ਧੜੇਬੰਦੀ ਹੁੰਦੀ ਹੈ, ਜਿਹੜਾ ਕਲੇਸ਼ ਹੁੰਦਾ, ਖਾਸ ਕਰਕੇ ਰਾਜਨੀਤਿਕ ਪਾਰਟੀਆਂ ਦੇ ਅੰਦਰ, ਉਹਦਾ ਨੈਗੇਟਿਵ ਅਸਰ ਆਮ ਲੋਕਾਂ 'ਚ ਜਾਂਦਾ। ਉਹ ਇਹ ਨਹੀਂ ਦੇਖਦੇ ਕਿ ਕਿਹੜਾ ਲੀਡਰ ਤਕੜਾ ਪਾਰਟੀ ਦੇ ਅੰਦਰ, ਕਿਹੜਾ ਧੜਾ ਤਕੜਾ। ਲੋਕ ਦੇਖਦੇ ਕਿ ਇਹ ਤਾਂ ਆਪਸ 'ਚ ਹੀ ਲੜ ਰਹੇ ਨੇ, ਇਹ ਸਾਡੇ ਨਾਲ ਸਾਡੇ ਲਈ ਕੀ ਕਰਨਗੇ। ਇਹਦਾ ਨੁਕਸਾਨ ਅਲਟੀਮੇਟ ਕਾਂਗਰਸ ਨੂੰ ਹੋ ਰਿਹਾ। ਸ਼ਾਇਦ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲ ਆਵੇ, ਰਾਹੁਲ ਗਾਂਧੀ ਕੋਈ ਦਬਕਾ ਮਾਰ ਦੇਣ। ਰਾਹੁਲ ਗਾਂਧੀ ਜਿੰਨੇ ਅਜਿਹੇ ਲੀਡਰਾਂ ਤੋਂ ਜਿਹੜੇ ਧੜੇਬੰਦੀ ਕਰਦੇ ਆ, ਖਾਸ ਕਰਕੇ ਜਿਹੜੀ ਹਰਿਆਣੇ ਵਾਲੀ ਹਾਰ ਹੈ, ਉਸ ਤੋਂ ਬਾਅਦ ਤਾਂ ਕਿਹਾ ਜਾਂਦਾ ਜੋ ਸੁਣਨ ਚ ਆਉਂਦਾ ਰਾਜਨੀਤਿਕ ਹਲਕਿਆਂ ਦੇ ਵਿੱਚ ਜਾਂ ਸੋਰਸਸ ਕਨਫਰਮ ਕਰਦੇ ਇਸ ਗੱਲ ਨੂੰ ਕਿ ਰਾਹੁਲ ਗਾਂਧੀ ਦੀ ਸਲਾਮ ਦੁਆ ਵੀ ਖਤਮ ਵਾਂਗੂ ਹੀ ਹੈ ਭੁਪਿੰਦਰ ਹੁੱਡਾ ਤੇ ਕੁਮਾਰੀ ਸ਼ੈਲਜਾ ਦੇ ਨਾਲ। ਯਾਨੀ ਕਿ ਇਹ ਪੰਜਾਬ ਵਾਲੇ ਕਾਂਗਰਸੀਆਂ ਨੂੰ ਵੀ ਇਹ ਗੱਲ ਜਿਹੜੀ ਆ ਕੰਨ 'ਚ ਪਾ ਲੈਣੀ ਚਾਹੀਦੀ ਹੈ ਕਿ ਫਿਰ ਉਹ ਰਾਹੁਲ ਗਾਂਧੀ ਦੀ ਗੁੱਡ ਬੁੱਕ 'ਚ ਨਹੀਂ ਰਹਿਣਗੇ। ਜਿਹੜੇ ਵੀ ਧੜੇਬੰਦੀ ਕਰਦੇ ਰਹੇ, ਰਾਹੁਲ ਗਾਂਧੀ ਦੀ ਗੁੱਡ ਬੁੱਕ 'ਚ ਨਹੀਂ ਰਹਿਣਗੇ। ਅੱਜ ਰਾਹੁਲ ਗਾਂਧੀ ਕੋਈ ਹੱਲ ਦੇਖੋ, ਫਿਲਹਾਲ ਕਹੀਏ ਕਿ ਐਨ ਬਸ ਰਾਹੁਲ ਗਾਂਧੀ ਨੇ ਕਹਿ ਦੇਣਾ ਕਿ ਆਹ ਪਿਆ ਚੱਕੋ, ਇਸ ਤੋਂ ਬਾਅਦ ਕੋਈ ਹਿੱਲਿਆ, ਉਹ ਵਾਲੀ ਸਥਿਤੀ 'ਚ ਤਾਂ ਨਹੀਂ ਰਾਹੁਲ ਗਾਂਧੀ ਜਾਂਦੇ, ਪਰ ਇੱਕ ਕੁਝ ਗੱਲਾਂ ਕਲੀਅਰ ਕਰ ਦੇਣਗੇ ਕਿ ਅਸੀਂ ਇਸ ਗੱਲ ਤੇ ਚੱਲਾਂਗੇ, ਆਹ ਹੋਣ ਜਾ ਰਿਹਾ, ਤੁਸੀਂ ਆਹ ਕੀਤਾ ਤਾਂ ਆਹ ਹੋਊਗਾ। ਚਰਚਾ ਇਹ ਹੈ ਕਿ ਕਈਆਂ ਤੋਂ ਅਸਤੀਫੇ ਲੈ ਕੇ ਵੀ ਰੱਖ ਲਏ ਜਾਣਗੇ, ਕਈਆਂ ਤੋਂ ਅਸਤੀਫੇ ਵੀ ਲੈ ਕੇ ਰੱਖ ਲਏ ਜਾਣਗੇ ਕਿ ਜੇ ਬਹੁਤੀ ਤੜਫੜ ਕਰਦਾ ਹੋਇਆ ਕਹਿ ਦਾਂਗੇ ਵੀ ਠੀਕ ਹੈ। ਐਸੀ ਸਥਿਤੀ ਬਣ ਸਕਦੀ ਹੈ। ਰਾਹੁਲ ਗਾਂਧੀ ਅੱਜ ਅਹਿਮ ਫੈਸਲਾ ਲੈ ਸਕਦੇ ਹੈ ਤੇ ਜਿਹੜਾ ਫੈਸਲਾ ਕਾਂਗਰਸ ਦੀ ਧੜੇਬੰਦੀ ਨੂੰ ਜਾਂ ਤਾਂ ਬਿਲਕੁਲ ਹੀ ਸਿਖਰ ਤੇ ਲੈ ਜਾਊਗਾ, ਨਹੀਂ ਫਿਰ ਸਾਰਾ ਕੁਝ ਸੈੱਟ ਕਰ ਦੂਗਾ, ਤੁਹਾਨੂੰ ਕਾਂਗਰਸੀ ਇੱਕ ਮਾਲਾ 'ਚ ਪਰੋਏ ਹੋਏ ਮਣਕਿਆਂ ਵਾਂਗੂ ਵਿਖਾਈ ਦੇਣਗੇ।